ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Ash food channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ snacks ਦੇ ਨਾਲ ਖਾਧੀ ਜਾਣ ਵਾਲੀ ਹਰੀ ਚਟਨੀ ਬਣਾ ਕੇ ਤਿਆਰ ਕਰਾਂਗੇ। ਜਿਸ ਤਰ੍ਹਾਂ ਆਪਾਂ ਵਿਆਹਾਂ ਜਾਂ ਰੈਸਟੋਰੈਂਟਾਂ ਦੇ ਵਿੱਚ snacks Chicken ਜਾਂ Fish ਦੇ ਨਾਲ ਹਰੀ ਚਟਨੀ ਖਾਂਦੇ ਹਾਂ, ਬਿਲਕੁਲ ਉਸੇ ਤਰ੍ਹਾਂ ਦੀ ਚਟਨੀ ਆਪਾਂ ਬਣਾ ਕੇ ਤਿਆਰ ਕਰਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਮੇਰੇ ਚੈਨਲ Ash food channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮਲੀ ਪਹੁੰਚ ਸਕੇ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ ਤੇ ਚਟਨੀ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਹਰੀ ਹਰੀ ਚਟਨੀ ਬਣਾਉਣ ਦੇ ਲਈ ਆਪਾਂ ਹਰਾ ਧਨੀਆ ਲਿਆ ਤੇ ਧਨੀਏ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ। ਹੁਣ ਸਭ ਤੋਂ ਪਹਿਲਾਂ ਆਪਾਂ ਧਨੀਏ ਨੂੰ ਮੋਟਾ-ਮੋਟਾ ਕੱਟ ਕੇ ਮਿਕਸੀ ਜਾਰ ਦੇ ਵਿੱਚ ਪਾ ਲੈਂਦੇ ਹਾਂ। ਮੋਟਾ-ਮੋਟਾ ਹੀ ਕੱਟ ਲਾਂਗੇ, ਜ਼ਿਆਦਾ ਬਰੀਕ ਕਰਨ ਦੀ ਲੋੜ ਨਹੀਂ ਹੈ। ਤਿੰਨ ਹਰੀਆਂ ਮਿਰਚਾਂ ਲਈਆਂ ਜੀ, ਇਹਨਾਂ ਨੂੰ ਵੀ ਆਪਾਂ ਮੋਟਾ-ਮੋਟਾ ਕੱਟ ਕੇ ਵਿੱਚ ਹੀ ਪਾ ਦਿੰਦੇ ਹਾਂ। 2 ਚਮਚ ਬੂੰਦੀ ਦੇ, ਬੂੰਦੀ ਦੀ ਜਗ੍ਹਾ ਤੇ ਤੁਸੀਂ ਕੋਈ ਪਲੇਨ ਭੁਜੀਆ ਵੀ ਲੈ ਸਕਦੇ ਹੋ। ਅੱਧੇ ਤੋਂ ਵੀ ਘੱਟ ਚਮਚ ਆਪਾਂ ਨਮਕ ਦਾ ਲਿਆ। ਹੁਣ ਆਪਾਂ ਇਹਦੇ ਵਿੱਚ ਅੱਧਾ ਨਿੰਬੂ ਨਿਚੋੜ ਦਾਂਗੇ। 3-4 ਚਮਚ ਆਪਾਂ ਪਾਣੀ ਦੇ ਪਾਵਾਂਗੇ ਇਹਦੇ ਵਿੱਚ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲੈਂਦੇ ਹਾਂ। ਚੰਗੀ ਤਰ੍ਹਾਂ ਗ੍ਰਾਈਂਡ ਕਰਨਾ, ਕੋਈ ਮੋਟਾ ਪੀਸ ਨਹੀਂ ਇਹਦੇ ਵਿੱਚ ਵੀ ਰਹਿਣਾ ਚਾਹੀਦਾ। ਆ ਦੇਖੋ ਜੀ, ਚੰਗੀ ਤਰ੍ਹਾਂ ਆਪਾਂ ਗ੍ਰਾਈਂਡ ਕਰ ਲਿਆ, ਵਧੀਆ ਪੇਸਟ ਬਣ ਗਿਆ ਇਹਦਾ, ਕੋਈ ਵੀ ਮੋਟਾ ਪੀਸ ਨਹੀਂ ਹੈ ਇਹਦੇ ਵਿੱਚ। ਹੁਣ ਆਪਾਂ ਇਹਦੇ ਵਿੱਚ 2 ਵੱਡੇ ਚਮਚ ਦਹੀਂ ਦੇ ਪਾਵਾਂਗੇ।
ਦਹੀਂ ਪਾਉਣ ਦੇ ਨਾਲ ਚਟਨੀ ਦਾ ਜਿਹੜਾ ਟੇਸਟ ਹੈ, ਕਰੀਮੀ ਆਉਂਦਾ ਬਹੁਤ ਵਧੀਆ। ਇੱਕ ਵਾਰੀ ਫਿਰ ਗ੍ਰਾਈਂਡ ਕਰਾਂਗੇ। 2-3 ਸੈਕਿੰਡ ਦੇ ਲਈ ਕਰਨਾ, ਜ਼ਿਆਦਾ ਨਹੀਂ, ਬਸ ਆਪਾਂ ਦਹੀਂ ਨੂੰ ਹੀ ਮਿਕਸ ਕਰਨਾ ਇਹਦੇ ਵਿੱਚ। ਲਓ ਜੀ, ਚਟਨੀ ਆਪਣੀ ਬਣ ਕੇ ਤਿਆਰ ਹੈ ਤੇ ਹੁਣ ਆਪਾਂ ਇਹਨੂੰ ਬਾਉਲ ਦੇ ਵਿੱਚ ਕੱਢ ਲੈਂਦੇ ਹਾਂ। ਲਓ ਜੀ, ਹਰੀ ਚਟਨੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਜਿਸ ਤਰ੍ਹਾਂ ਆਪਾਂ ਨੂੰ ਰੈਸਟੋਰੈਂਟਾਂ ਜਾਂ ਹੋਟਲਾਂ ਦੇ ਵਿੱਚ snacks ਦੇ ਨਾਲ ਹਰੀ ਚਟਨੀ ਸਰਵ ਕੀਤੀ ਜਾਂਦੀ ਹੈ, ਬਿਲਕੁਲ ਉਸੇ ਤਰ੍ਹਾਂ ਦੀ ਇਹ ਹਰੀ ਚਟਨੀ ਬਣ ਕੇ ਤਿਆਰ ਹੋਈ ਹੈ। ਸੋ ਤੁਸੀਂ ਵੀ ਘਰ ਦੇ ਵਿੱਚ snacks ਦੇ ਨਾਲ, Fish ਦੇ ਨਾਲ, Chicken ਦੇ ਨਾਲ ਇਹ ਚਟਨੀ ਬਣਾ ਕੇ ਸਰਵ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ। ਤੁਹਾਨੂੰ ਮੇਰੀ ਅੱਜ ਦੀ Recipe ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ।